ਸ਼ਮਸ਼ੇਰ ਸਿੰਘ, ਪਿੰਡ ਥਾਣਾ ਕਲਾਂ, ਜ਼ਿਲ੍ਹਾ ਊਨਾ, ਜੋ ਕਿ ਆਪਣੀ ਸਕੂਟਰੀ ਤੇ ਸਵਾਰ ਹੋ ਕੇ ਲੁਧਿਆਣਾ ਕੰਪਨੀ ਵਿੱਚ ਜੁਆਇਨਿੰਗ ਕਰਨ ਜਾ ਰਿਹਾ ਸੀ ਕਿ ਰਸਤੇ ਵਿੱਚ ਦੋ ਅਣਪਛਾਤੇ, ਜਿਨ੍ਹਾਂ ਨੇ ਮੂੰਹ ਢਕੇ ਹੋਏ ਸਨ, ਸ਼ਮਸ਼ੇਰ ਸਿੰਘ ਨੂੰ ਗੰਡਾਸਾ ਦਿਖਾ ਕੇ ਲੈਪਟਾਪ, ਆਧਾਰ ਕਾਰਡ, ਪੈਨ ਕਾਰਡ, ਮੋਬਾਇਲ, ਨਗਦ ਰਾਸ਼ੀ ਤੇ ਹੋਰ ਕੀਮਤੀ ਸਮਾਨ ਸ਼ਮਸ਼ੇਰ ਸਿੰਘ ਨੇ ਦੱਸਿਆ ਉਸ ਕੋਲੋਂ ਲੁੱਟ ਕੇ ਲੈ ਗਏ। ਤੇ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਉਹ ਲੁਟੇਰੇ ਸਕੂਟਰੀ ਵੀ ਖੋਹ ਕੇ ਲਿਜਾਣਾ ਚਾਹੁੰਦੇ ਸਨ ਕਿ ਉਸਨੇ ਫੁਰਤੀ ਨਾਲ ਸ਼ਮਸ਼ੇਰ ਸਿੰਘ ਨੇ ਸਕੂਟਰੀ ਦੀ ਚਾਬੀ ਨੂੰ ਸਕੂਟਰੀ ਵਿੱਚੋਂ ਕੱਢ ਕੇ ਨਹਿਰ ਵਿੱਚ ਸੁੱਟ ਦਿੱਤਾ। ਇਸ ਕਰਕੇ ਜਿਹੜੇ ਲੁਟੇਰੇ ਸੀਗੇ ਕਿ ਉਹ ਸਕੂਟਰੀ ਨਹੀਂ ਲਿਜਾ ਸਕੇ, ਪਰ ਕੀਮਤੀ ਸਮਾਨ ਜੋ ਇਸ ਕੋਲ ਸੀ ਲੁਟੇਰੇ ਲੁੱਟ ਕੇ ਫਰਾਰ ਹੋ ਗਏ। ਸ਼ਮਸ਼ੇਰ ਸਿੰਘ ਨੇ ਕਿਹਾ, ਜਿੱਥੇ ਉਹਨਾਂ ਕੋਲ ਇੱਕ ਗੰਡਾਸਾ ਸੀ, ਉੱਥੇ ਹੀ ਉਸ ਕੋਲ ਇੱਕ ਪਿਸਤੌਲ ਵੀ ਸੀ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਬੇਨਤੀ ਹੈ ਕਿ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ।
ਸਹੀ ਗੱਲ ਹੈ। ਕੀ ਲੈ ਕੀ ਗਏ?
ਭਾਜੀ, ਮੇਰਾ ਲੈਪਟਾਪ, ਮੇਰੇ I card, ATM ਵਗੈਰਾ, ਪਾਸਪੋਰਟ ਸਭ ਕੁਝ ਖੋਹ ਲਿਆ ਜੀ ਮੇਰਾ।
ਪਾਸਪੋਰਟ ਵੀ ਵਿੱਚ?
ਪਾਸਪੋਰਟ ਮੇਰਾ ਬਚ ਗਿਆ।
ਚਲੋ ਫਿਰ ਵੀ ਤੁਸੀਂ ਸ਼ੁਕਰ ਮਨਾਓ, ਤੁਹਾਡੇ ਸਿਰ ਤੇ ਸੁਰ ਤੇ ਨਹੀਂ ਮਾਰਤਾ। ਇਹ ਬੜੇ ਘਟੀਆ ਸੋਚ ਹੈ। ਤੇ ਤੁਹਾਨੂੰ ਇੱਥੇ ਮਿਲੇ ਇਹ?
ਇੱਥੇ ਮਿਲੇ ਜੀ, ਇੱਥੇ ਆ ਕੇ ਸਕੂਟਰੀ ਰੋਕੀ, ਅਸੀਂ ਇੱਥੇ ਖੜੇ ਸੀ।
ਕੀ ਵੀਰੇ, ਨਾਂ ਕੀ ਤੁਹਾਡਾ?
ਮੇਰਾ ਭਾਜੀ ਸ਼ਮਸ਼ੇਰ ਸਿੰਘ ਨਾਮ ਹੈ ਜੀ।
ਹਾਂਜੀ, ਕੀ ਨਾਂ ਜੀ?
ਮੇਰਾ ਸ਼ਮਸ਼ੇਰ ਸਿੰਘ ਭਾਜੀ ਨਾਮ।
ਆਪਣਾ ਪਿੰਡ ਕਿਹੜਾ?
ਮੇਰਾ ਪਿੰਡ ਜੀ ਥਾਣਾ ਕਲਾਂ ਹੈ, ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼ ਦਾ ਮੈਂ ਰਹਿਣ ਵਾਲਾ ਜੀ।
ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਲੁਧਿਆਣੇ ਜਾ ਰਿਹਾ ਸੀਗਾ ਜੀ। ਮੇਰੀ ਕੰਪਨੀ 'ਚ ਇੰਟਰਵਿਊ ਸੀ, ਮੈਂ ਜੁਆਇਨਿੰਗ ਸੀ ਅੱਜ, ਤੇ ਮੈਂ ਕੰਪਨੀ ਜੁਆਇਨ ਕਰਨ ਜਾ ਰਿਹਾ ਸੀਗਾ ਜੀ। ਤੇ ਮੈਂ ਇੱਧਰੋਂ ਪਿੱਛੇ ਆਇਆ ਸੀਗਾ ਜੀ। ਮੈਂ ਜੀਪੀਐਸ ਲੋਕੇਸ਼ਨ ਲਾਇਆ ਤਾਂ ਜੀਪੀਐਸ ਲੋਕੇਸ਼ਨ ਮੈंने ਜਿਹੜੀ ਨਹਿਰ ਹੈ ਇੱਧਰੋਂ ਲੋਕੇਸ਼ਨ ਦੱਸੀ ਕਿ ਇੱਧਰੋਂ ਰੋਡ ਹੈ, ਤੇ ਮੈਂ ਇੱਧਰ ਨੂੰ ਮੁੜ ਗਿਆ ਤਾਂ ਅੱਗੇ ਗਿਆ ਤੇ ਅੱਗੇ ਰੋਡ ਬੰਦ ਸੀਗਾ ਜੀ। ਤੇ ਮੇਰੇ ਸਕੂਟੀ ਤੇ ਸਮਾਨ ਸੀਗਾ ਮੇਰਾ, ਇੱਕ ਲਗੇਜ ਸੀਗਾ, ਦੋ ਲਗੇਜ ਮੇਰਾ ਹੋਰ ਸੀਗੇ, ਜਿਹਦੇ ਵਿੱਚ ਮੇਰਾ ਕਾਫੀ ਕੀਮਤੀ ਸਮਾਨ ਸੀਗਾ। ਉਹ 'ਚ ਮੇਰਾ ਲੈਪਟਾਪ, ਮੇਰੇ ਜਿੰਨੇ ਵੀ I cards, licence ਵਗੈਰਾ, ਆਧਾਰ card, PAN card, credit cards ਵਗੈਰਾ, ਉਹ ਚਾਰ ਪੰਜ ATMs ਸਾਰੇ ਮੇਰੇ ਉਸੇ ਬੈਗ ਵਿੱਚ ਸੀਗੇ। ਮੈਂ ਲੈਪਟਾਪ ਤਾਂ ਉਹਦੇ ਵਿੱਚ ਤੇ ਲੈਪਟਾਪ 'ਚ ਮੇਰੇ ਕੁਛ।
ਤੁਸੀਂ ਜੁਆਇਨ ਕਿੱਥੇ ਕਰਨੀ ਸੀ ਨੌਕਰੀ?
ਮੈਂ ਲੁਧਿਆਣੇ ਜੀ।
ਤੁਸੀਂ ਕਿੱਥੋਂ ਆ ਰਹੇ ਹੋ? ਪਿੱਛੋਂ ਕਿੱਥੋਂ ਆਏ ਸੀ?
ਮੈਂ ਬੰਗਾਣੇ ਤੋਂ ਆਇਆ ਜੀ ਪਿੱਛੇ, ਹਿਮਾਚਲ ਤੋਂ। ਤੇ ਮੈਂ ਉੱਥੇ ਗਿਆ ਤੇ ਉੱਥੇ ਦੋ ਮੁੰਡੇ ਆਇਆ, ਛੋਟੀ ਬਾਈਕ ਸੀ, ਹੀਰੋ ਹੋਂਡਾ ਬਾਈਕ ਸੀਗੀ। ਉਹਨਾਂ ਨੇ ਮੂੰਹ ਢੱਕੇ ਸੀਗੇ ਆਪਣੇ ਕੋਲ ਤੇ ਉਹਨਾਂ ਕੋਲ ਗੰਡਾਸਾ ਸੀਗਾ। ਉਹਨਾਂ ਨੇ ਕਿਹਾ, "ਭਾਜੀ, ਤੇ ਇਹ ਰਸਤਾ ਬੰਦ ਹੈਗਾ, ਆ ਜਾਓ।" ਮੈਨੂੰ ਨਹੀਂ ਪਤਾ ਸੀਗਾ ਉਹ ਕੌਣ ਸੀਗੇ। ਮੈਂ ਜਿੱਥੇ ਸਕੂਟਰ ਕੋਲ ਲੈ ਕੇ ਆਇਆ, ਉਹਨਾਂ ਨੇ ਮੇਰੀ ਸਕੂਟੀ ਰੋਕ ਕੇ ਤੇ ਮੈਨੂੰ ਘੇਰ ਲਿਆ ਉਹਨਾਂ ਨੇ ਤੇ ਗੰਡਾਸਾ ਕੱਢ ਲਿਆ ਤੇ ਉਹਨਾਂ ਕੋਲ ਪਿਸਤੌਲ ਵੀ ਸੀਗੀ।
ਤੇ ਮੈਨੂੰ ਉਹਨਾਂ ਨੇ ਮੇਰਾ ਸਮਾਨ ਸਾਰਾ ਲੁੱਟ ਕੇ ਜੇਬ 'ਚ ਜਿੰਨੇ 400-500 ਜੋ ਵੀ ਤਾਂ 300 ਰੁਪਏ ਮੇਰੀ ਜੇਬ 'ਚ ਸਾਰਾ ਕੱਢ ਕੇ ਲੈ ਗਏ ਤੇ ਮੇਰੀ ਸਕੂਟਰੀ ਵੀ ਖੋਹਣ ਲੱਗੇ ਸੀ ਮੇਰੇ ਤੇ। ਤੇ ਮੈਂ ਸਕੂਟਰੀ ਚਾਬੀ ਕੱਢ ਕੇ ਨਹਿਰ ਵੱਲ ਨੂੰ ਸਿੱਟਤੀ ਉੱਧਰ ਨੂੰ, ਫਿਰ ਉਹ ਭੱਜ ਗਏ ਜੀ। ਤੇ ਤਾਂ ਹੁਣ ਮੈਨੂੰ ਪਤਾ ਨਹੀਂ ਉਹ ਕਿੱਧਰ ਨੂੰ ਗਏ, ਕਿੱਧਰ ਨੂੰ ਨਹੀਂ ਗਏ।
ਮੋਬਾਈਲ ਵੀ ਸੀ ਤੁਹਾਡਾ?
ਹਾਂਜੀ, ਮੇਰਾ ਮੋਬਾਇਲ ਵੀ ਲੈ ਗਏ ਜੀ।
ਕਿੰਨੇ ਕੁ ਨੁਕਸਾਨ ਕਰ ਗਏ?
ਨੁਕਸਾਨ ਕਮ ਸੇ ਕਮ ਮੇਰਾ ਜੀ ਹੁਣ ਲੱਖ ਰੁਪਏ ਦਾ ਨੁਕਸਾਨ ਹੋ ਗਿਆ, 50-60 ਹਜ਼ਾਰ ਦਾ।
ਲਗਜ਼ ਵੀ ਲੈ ਗਏ ਤੁਹਾਡਾ ਨਾਲ ਹੀ?
ਮੇਰੇ ਲਗੇਜ ਲੈ ਗਏ ਜੀ।
ਕਿੰਨੇ ਜਣੇ ਸੀਗੇ ਉਹ?
ਉਹ ਦੋ ਜਣੇ ਸੀਗੇ ਜੀ।
ਮੂੰਹ ਬੰਨੇ ਹੋਏ ਸੀ ਜਾਂ ਮੂੰਹ ਖੁੱਲੇ ਸੀ?
ਮੂੰਹ ਬੰਨੇ ਸੀਗੇ ਜੀ। ਨੀਲਾ ਪਰਨਾ ਸੀਗਾ, ਢੱਕਿਆ ਸੀਗਾ ਮੂੰਹ ਉਹਨਾਂ ਨੇ।
ਸਰਦਾਰ ਸੀ ਜਾਂ ਮੂਨੇ ਸੀਗੇ?
ਪਤਾ ਨਹੀਂ, ਸਿਰ ਢੱਕਿਆ ਸੀਗਾ ਉਹਨਾਂ ਨੇ ਪੂਰਾ ਨਾ, ਪਤਾ ਪੂਰਾ ਪੈਕ ਕੀਤਾ ਸੀਗਾ ਉਹਨਾਂ ਨੇ ਜੀ।
ਤੇ ਹੁਣ ਤੁਸੀਂ ਪੁਲਿਸ ਨੂੰ ਕੀਤੀ ਰਿਪੋਰਟ ਕੋਈ?
ਨਹੀਂ ਜੀ, ਮੈਨੂੰ ਪੁਲਿਸ ਦੀ ਰਿਪੋਰਟ ਹਲੇ ਕੀਤੀ ਨਹੀਂ, ਕਿਉਂਕਿ ਮੈਨੂੰ ਤੇ ਮੈਂ ਪਹਿਲੀ ਵਾਰ ਆਇਆ, ਮੈਨੂੰ ਪਤਾ ਨਹੀਂ ਆਣੀ ਤੇ ਕਿ ਥਾਣਾ ਕਿੱਧਰ ਹੈ, ਮੈਂ ਰਿਪੋਰਟ ਤੇ ਕਰਨੀ ਪੜੇਗੀ। ਤੇ ਮੇਰੇ 'ਚ ਕਾਫੀ ਕੀਮਤੀ ਸਮਾਨ ਸੀਗਾ, ਕੁਛ ਮੇਰੇ ਡਾਕੂਮੈਂਟ, ਮੇਰੇ ਲੈਪਟਾਪ 'ਚ ਕੁਝ ਕੌਨਫੀਡੈਂਸ਼ੀਅਲ ਡਾਕੂਮੈਂਟਸ ਵੀ ਕਾਫੀ ਜ਼ਿਆਦਾ ਹੈ।
ਠੀਕ ਹੈ।
ਆਈਫੋਨ ਤਾਂ ਨਹੀਂ ਜੀ?
ਨਹੀਂ ਭਾਜੀ।
ਲੋਕੇਸ਼ਨ ਲੱਗ ਜਾਂਦੀ ਹੈ।
ਹਾਂ, ਮੈਂ
ਪਿੱਛੇ ਜਾਂ ਪਿੱਛੇ ਲੱਗੇ ਹੋਣੇ ਇਹਨਾਂ ਦੇ।
ਪਤਾ ਹੋਣਾ ਜਦੋਂ ਇਹ ਜਦ ਇੱਧਰ ਮੁੜ ਗਏ ਨਾ, ਇੱਥੋਂ ਕੋਈ ਮਿੰਟ ਤੋਂ ਦੇਖਦੇ ਆ।
ਪਤਾ ਨਹੀਂ ਬੰਦ ਆ ਨਾ।
ਉਹ ਇਹਦਾ ਮਤਲਬ ਘੋਕ ਰੱਖ।
ਸਹੀ ਗੱਲ ਹੈ ਭਾਜੀ।
ਕੀ ਲੈ ਕੀ ਗਏ?
ਭਾਜੀ, ਮੇਰਾ ਲੈਪਟਾਪ, ਮੇਰੇ I card, ATM ਵਗੈਰਾ, ਪਾਸਪੋਰਟ ਸਭ ਕੁਝ ਖੋਹ ਲਿਆ ਜੀ ਮੇਰਾ।
ਪਾਸਪੋਰਟ ਵੀ ਵਿੱਚ?
ਨਹੀਂ, ਪਾਸਪੋਰਟ ਮੇਰਾ ਬਚ ਗਿਆ।
ਚਲੋ, ਫਿਰ ਵੀ ਤੁਸੀਂ ਸ਼ੁਕਰ ਮਨਾਓ, ਤੁਹਾਡੇ ਸਿਰ ਤੇ ਸੁਰ ਤੇ ਨਹੀਂ ਮਾਰਤਾ। ਇਹ ਬੜੇ ਘਟੀਆ ਸੋਚ ਹੈ। ਤੇ ਤੁਹਾਨੂੰ ਇੱਥੇ ਮਿਲੇ ਇਹ?
ਸੌਰੀ।
ਇੱਥੇ ਮਿਲੇ ਜੀ, ਇੱਥੇ ਆ ਕੇ ਸਕੂਟਰੀ ਰੋਕੀ, ਅਸੀਂ ਇੱਥੇ ਖੜੇ ਸੀ।
ਕੀ ਵੀਰੇ, ਨਾਂ ਕੀ ਤੁਹਾਡਾ?
ਮੇਰਾ ਭਾਜੀ ਸ਼ਮਸ਼ੇਰ ਸਿੰਘ ਨਾਮ ਹੈ ਜੀ।
ਹਾਂਜੀ, ਕੀ ਨਾਂ ਜੀ?
ਮੇਰਾ ਸ਼ਮਸ਼ੇਰ ਸਿੰਘ ਭਾਜੀ ਨਾਮ।
ਆਪਣਾ ਪਿੰਡ ਕਿਹੜਾ?
ਮੇਰਾ ਪਿੰਡ ਜੀ ਥਾਣਾ ਕਲਾਂ ਹੈ, ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼ ਦਾ ਮੈਂ ਰਹਿਣ ਵਾਲਾ ਜੀ।
ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਲੁਧਿਆਣੇ ਜਾ ਰਿਹਾ ਸੀਗਾ ਜੀ, ਮੇਰੀ ਕੰਪਨੀ 'ਚ ਇੰਟਰਵਿਊ ਸੀ, ਮੈਂ ਜੁਆਇਨਿੰਗ ਸੀ ਅੱਜ, ਤੇ ਮੈਂ ਕੰਪਨੀ ਜੁਆਇਨ ਕਰਨ ਜਾ ਰਿਹਾ ਸੀਗਾ ਜੀ। ਤੇ ਮੈਂ ਇੱਧਰੋਂ ਪਿੱਛੇ ਆਇਆ ਸੀਗਾ ਜੀ। ਮੈਂ ਜੀਪੀਐਸ ਲੋਕੇਸ਼ਨ ਲਾਇਆ ਤਾਂ ਜੀਪੀਐਸ ਲੋਕੇਸ਼ਨ ਮੈंने ਜਿਹੜੀ ਨਹਿਰ ਹੈ ਇੱਧਰੋਂ ਲੋਕੇਸ਼ਨ ਦੱਸੀ ਕਿ ਇੱਧਰੋਂ ਰੋਡ ਹੈ, ਤੇ ਮੈਂ ਇੱਧਰ ਨੂੰ ਮੁੜ ਗਿਆ ਤਾਂ ਅੱਗੇ ਗਿਆ ਤੇ ਅੱਗੇ ਰੋਡ ਬੰਦ ਸੀਗਾ ਜੀ। ਤੇ ਮੇਰੇ ਸਕੂਟੀ ਤੇ ਸਮਾਨ ਸੀਗਾ ਮੇਰਾ, ਇੱਕ ਲਗੇਜ ਸੀਗਾ, ਦੋ ਲਗੇਜ ਮੇਰਾ ਹੋਰ ਸੀਗੇ, ਜਿਹਦੇ ਵਿੱਚ ਮੇਰਾ ਕਾਫੀ ਕੀਮਤੀ ਸਮਾਨ ਸੀਗਾ। ਕੁਝ ਮੇਰਾ ਲੈਪਟਾਪ, ਮੇਰੇ ਜਿੰਨੇ ਵੀ I cards, licence ਵਗੈਰਾ, ਆਧਾਰ card, PAN card, credit cards ਵਗੈਰਾ, ਉਹ ਚਾਰ ਪੰਜ ATMs ਸਾਰੇ ਮੇਰੇ ਉਸੇ ਬੈਗ ਵਿੱਚ ਸੀਗੇ। ਮੈਂ ਲੈਪਟਾਪ ਤਾਂ ਉਹਦੇ ਵਿੱਚ ਤੇ ਲੈਪਟਾਪ 'ਚ ਮੇਰੇ ਕੁਛ
ਤੁਸੀਂ ਜੁਆਇਨ ਕਿੱਥੇ ਕਰਨੀ ਸੀ ਨੌਕਰੀ?
ਮੈਂ ਲੁਧਿਆਣੇ ਜੀ।
ਤੁਸੀਂ ਕਿੱਥੋਂ ਆ ਰਹੇ ਹੋ? ਪਿੱਛੋਂ ਕਿੱਥੋਂ ਆਏ ਸੀ?
ਮੈਂ ਬੰਗਾਣੇ ਤੋਂ ਆਇਆ ਜੀ ਪਿੱਛੇ, ਹਿਮਾਚਲ ਤੋਂ, ਊਨਾ ਤੋਂ।
ਤੇ ਫਿਰ ਉੱਥੇ ਗਿਆ ਤੇ ਮੁੰਡੇ ਉੱਥੇ ਦੋ ਮੁੰਡੇ ਆਇਆ, ਛੋਟੀ ਬਾਈਕ ਸੀ, ਹੀਰੋ ਹੋਂਡਾ ਬਾਈਕ ਸੀਗੀ। ਉਹਨਾਂ ਨੇ ਮੂੰਹ ਢੱਕੇ ਸੀਗੇ ਆਪਣੇ ਕੋਲ ਤੇ ਉਹਨਾਂ ਕੋਲ ਗੰਡਾਸਾ ਸੀਗਾ। ਉਹਨਾਂ ਨੇ ਕਿਹਾ, ਭਾਜੀ, ਇਹ ਰਸਤਾ ਬੰਦ ਹੈਗਾ, ਆ ਜਾਓ। ਮੈਨੂੰ ਨਹੀਂ ਪਤਾ ਸੀਗਾ ਉਹ ਕੌਣ ਸੀਗੇ। ਮੈਂ ਜਿੱਦਾਂ ਸਕੂਟਰ ਕੋਲ ਲੈ ਕੇ ਆਇਆ, ਉਹਨਾਂ ਨੇ ਮੇਰੀ ਸਕੂਟੀ ਰੋਕ ਕੇ ਤੇ ਮੈਨੂੰ ਘੇਰ ਲਿਆ ਉਹਨਾਂ ਨੇ ਤੇ ਗੰਡਾਸਾ ਕਰ ਲਿਆ ਤੇ ਉਹਨਾਂ ਕੋਲ ਪਿਸਤੌਲ ਵੀ ਸੀਗੀ ਜੀ। ਤੇ ਮੈਨੂੰ ਉਹਨਾਂ ਨੇ ਮੇਰਾ ਸਮਾਨ ਸਾਰਾ ਲੁੱਟ ਕੇ ਜੇਬ 'ਚ ਜਿੰਨੇ ਵੀ 400-500 ਜੋ ਵੀ ਤਾਂ 300 ਰੁਪਏ ਮੇਰੀ ਜੇਬ 'ਚ ਸਾਰਾ ਕੱਢ ਕੇ ਲੈ ਗਏ ਤੇ ਮੇਰੀ ਸਕੂਟਰੀ ਵੀ ਖੋਹਣ ਲੱਗੇ ਸੀ ਮੇਰੇ ਤੇ। ਤੇ ਮੈਂ ਸਕੂਟਰੀ ਚਾਬੀ ਕੱਢ ਕੇ ਨਹਿਰ ਵੱਲ ਨੂੰ ਸਿੱਟਤੀ ਉੱਧਰ ਨੂੰ, ਫਿਰ ਉਹ ਭੱਜ ਗਏ ਜੀ। ਤੇ ਤਾਂ ਹੁਣ ਮੈਨੂੰ ਪਤਾ ਨਹੀਂ ਉਹ ਕਿੱਧਰ ਨੂੰ ਗਏ, ਕਿੱਧਰ ਨੂੰ ਨਹੀਂ ਗਏ ਜੀ।
ਮੋਬਾਈਲ ਵੀ ਸੀ ਤੁਹਾਡਾ?
ਹਾਂਜੀ, ਮੇਰਾ ਮੋਬਾਈਲ ਵੀ ਲੈ ਗਏ ਜੀ।
ਕਿੰਨੇ ਕੁ ਦਾ ਨੁਕਸਾਨ ਕਰ ਗਏ?
ਨੁਕਸਾਨ ਕਮ ਸੇ ਕਮ ਮੇਰਾ ਜੀ ਹੁਣ ਲੱਖ ਰੁਪਏ ਦਾ ਨੁਕਸਾਨ ਹੋਇਆ ਜੀ, 50-60 ਹਜ਼ਾਰ ਦਾ।
ਲਗਜ਼ ਵੀ ਲੈ ਗਏ ਤੁਹਾਡਾ ਨਾਲ ਹੀ?
ਮੇਰਾ ਲਗੇਜ ਲੈ ਗਏ ਜੀ।
ਕਿੰਨੇ ਜਣੇ ਸੀਗੇ ਉਹ?
ਉਹ ਦੋ ਜਣੇ ਸੀਗੇ ਜੀ।
ਮੂੰਹ ਬੰਨੇ ਹੋਏ ਸੀ ਜਾਂ ਮੂੰਹ ਖੁੱਲੇ ਸੀ?
ਮੂੰਹ ਬੰਨੇ ਸੀਗੇ ਜੀ। ਨੀਲਾ ਪਰਨਾ ਸੀਗਾ, ਢੱਕਿਆ ਸੀਗਾ ਮੂੰਹ ਉਹਨਾਂ ਨੇ।
ਸਰਦਾਰ ਸੀ ਜਾਂ ਮੋਨੇ ਸੀਗੇ?
ਪਤਾ ਨਹੀਂ, ਸਿਰ ਢੱਕਿਆ ਸੀਗਾ ਉਹਨਾਂ ਨੇ ਪੂਰਾ ਨਾ, ਪਤਾ ਪੂਰਾ ਪੈਕ ਕੀਤਾ ਸੀਗਾ ਉਹਨਾਂ ਨੇ ਜੀ।
ਤੇ ਹੁਣ ਤੁਸੀਂ ਪੁਲਿਸ ਨੂੰ ਕੀਤੀ ਰਿਪੋਰਟ ਕੋਈ?
ਨਹੀਂ ਜੀ, ਮੈਨੂੰ ਪੁਲਿਸ ਦੀ ਰਿਪੋਰਟ ਹਲੇ ਕੀਤੀ ਨਹੀਂ, ਕਿਉਂਕਿ ਮੈਨੂੰ ਇੱਥੇ ਮੈਂ ਪਹਿਲੀ ਵਾਰ ਆਇਆ, ਮੈਨੂੰ ਪਤਾ ਨਹੀਂ ਆਣੀ ਤੇ ਕਿ ਥਾਣਾ ਕਿੱਧਰ ਹੈ, ਮੈਂ ਰਿਪੋਰਟ ਤੇ ਕਰਨੀ ਪੜੇਗੀ। ਤੇ ਉਹਦੇ ਵਿੱਚ ਕਾਫੀ ਕੀਮਤੀ ਸਮਾਨ ਸੀਗਾ, ਕੁਛ ਮੇਰੇ ਡਾਕੂਮੈਂਟ, ਮੇਰੇ ਲੈਪਟਾਪ 'ਚ ਕੁਝ ਕੌਨਫੀਡੈਂਸ਼ੀਅਲ ਡਾਕੂਮੈਂਟਸ ਵੀ ਕਾਫੀ ਜ਼ਿਆਦਾ ਹੈ।
ਠੀਕ ਹੈ।
ਆਈਫੋਨ ਤਾਂ ਨਹੀਂ ਸੀ?
ਉਹ ਬੱਜੀ
ਲੋਕੇਸ਼ਨ ਲੱਗ ਜਾਂਦੀ ਹੈ ਨਾ।
ਇਹ ਜਦ ਇੱਧਰ ਮੁੜ ਗਏ ਨਾ, ਇੱਥੋਂ ਕੋਈ ਨੈਟ ਤੋਂ ਦੇਖ ਲਿਆ।
ਪਤਾ ਨਹੀਂ ਬੰਦ ਹੈ ਨਾ।
ਉਹ ਇਹਦਾ ਮਤਲਬ ਘੋਕ ਰੱਖ।